ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ 'ਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਅਸੀਂ ਸੀਏ ਸਪੋਰਟਸ ਸੈਂਟਰ ਆ, ਉਹਦੀਆਂ ਗਰਾਊਂਡਾਂ ਦੇ ਵਿੱਚ ਔਰ ਜਿੱਥੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਜੇ ਕਹਾਂ, G20 match ਦਾ ਆਗਾਜ਼ ਹੋ ਚੁੱਕਿਆ ਔਰ ਅੱਜ ਜਿਹੜਾ ਮੈਚ ਇਸ ਵੇਲੇ ਚੱਲ ਰਿਹਾ ਉਹ ਬਰੈਂਪਟਨ ਤੇ ਸਰੀ ਦੀਆਂ ਟੀਮਾਂ ਦੇ ਵਿੱਚ ਚੱਲ ਰਿਹਾ ਔਰ ਕੁੱਲ 6 ਟੀਮਾਂ ਨੇ ਜਿਨ੍ਹਾਂ ਦੇ ਵਿੱਚ ਇਹ ਮੁਕਾਬਲੇ ਹੋਣਗੇ ਔਰ ਬੜੇ ਹੀ ਫਸਵੇਂ ਮੁਕਾਬਲੇ ਹੋਣਗੇ ਔਰ ਨਿੱਤਰੂ ਵੜੇਵੇਂ ਖਾਣੀ ਕਹਿੰਦੇ ਹੁੰਦੇ ਆ ਜਿਵੇਂ ਵੀ, ਉਹ ਤਾਂ ਹੁਣ ਵਕਤ ਹੀ ਦੱਸੇਗਾ ਕਿਉਂਕਿ ਹਲੇ ਇਹਦੀ ਸ਼ੁਰੂਆਤ ਹੀ ਹੋਈ ਹੈ। ਸੋ ਤੁਸੀਂ ਦੇਖ ਸਕਦੇ ਹੋ, ਮੈਂ ਜੇ ਕੈਮਰਾਮੈਨ ਨੂੰ ਕਹਾਂ ਵੀ ਜੇ ਲੋਕਾਂ ਦਾ ਥੋੜਾ ਰੁਝਾਨ ਦਿਖਾਵੇ ਔਰ ਜੇ ਮੈਂ ਉਹਨੂੰ ਕਹਿਣਾ ਵੀ ਇਹਦੇ ਵਿੱਚ ਚਾਹੇ ਬਜ਼ੁਰਗ ਹੋਣ ਚਾਹੇ ਨੌਜਵਾਨ ਹੋਣ, ਸਾਰੇ ਹੀ ਤਕਰੀਬਨ ਤਕਰੀਬਨ ਆਪਣਾ ਰੁਚੀ ਦਿਖਾ ਰਹੇ ਨੇ, ਉਹ ਸਾਰੇ ਹਿੱਸਾ ਲੈ ਰਹੇ ਨੇ ਕਿਉਂਕਿ ਕ੍ਰਿਕਟ ਇੱਕ ਐਸੀ ਖੇਡ ਹੈ ਜਿਹੜੀ ਹਰ ਕੋਈ ਦੇਖਣੀ ਚਾਹੁੰਦਾ, ਕਿਉਂਕਿ ਕ੍ਰਿਕਟ ਦਾ ਜਿਹੜਾ ਇਹਨੂੰ ਕਹਿ ਦਈਏ ਵੀ ਬੁਖਾਰ ਆ ਜਾਂ ਨਸ਼ਾ ਕਹਿ ਦਈਏ ਵੀ ਹਰ ਇੱਕ ਦੇ ਸਿਰ ਚੜ੍ਹ ਬੋਲਦਾ ਜਦੋਂ ਵੀ ਦੇਖਿਆ ਜਾਵੇ। ਔਰ ਤੁਸੀਂ ਦੇਖ ਸਕਦੇ ਹੋ ਇਸ ਵਕਤ ਬੋਲਿੰਗ ਹੋ ਰਹੀ ਹੈ ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਗਰਾਊਂਡ ਕੰਨੀ ਚੜ੍ਹ ਕੇ ਆਪਣੇ ਗਰਾਊਂਡ 'ਚ ਤੁਹਾਨੂੰ ਦਿਖਾਵੇ ਵੀ ਇਸ ਵੇਲੇ ਜਿਹੜੀ ਬੋਲਿੰਗ ਔਰ ਹੋ ਰਹੀ ਹੈ, ਬੈਟਿੰਗ ਔਰ ਟੀਮਾਂ ਖੇਡ ਰਹੀਆਂ ਨੇ। ਔਰ ਜੇ ਆਪਾਂ ਗੱਲ ਕੀਤੀ ਜਾਵੇ ਬਰੈਂਪਟਨ ਦੀ ਟੀਮ ਦੀ ਔਰ ਜੇ ਸਰੀ ਦੀ ਟੀਮ ਦੀ, ਦੋਨਾਂ ਦੇ ਦਰਮਿਆਨ ਮੈਚ ਚੱਲ ਰਿਹਾ ਹੈ ਔਰ ਇੰਨੀ ਗਰਮੀ ਔਰ ਧੁੱਪ ਹੋਣ ਦੀ ਵਜ੍ਹਾ ਦੇ ਬਾਵਜੂਦ ਵੀ ਲੋਕ ਬੜਾ ਹੀ ਪਹੁੰਚ ਰਹੇ ਆ ਕਿਉਂਕਿ ਵੀਕਐਂਡ ਹੈ ਔਰ ਲੋਕ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਵੀਕਐਂਡ ਹੈ ਔਰ ਇੰਜੋਏ ਕਰ ਰਹੇ ਆ, ਬੱਚਿਆਂ ਵੀ ਨਾਲ ਆਏ ਨੇ, ਬਜ਼ੁਰਗ ਵੀ ਨਾਲ ਆਏ ਨੇ, ਹਰ ਕੋਈ ਇਹਦਾ ਲੁਤਫ ਲੈ ਰਿਹਾ ਕਿਉਂਕਿ ਕ੍ਰਿਕਟ ਜਿਹੜਾ ਅਸੀਂ ਬੜੇ ਹੀ ਚਾਅ ਨਾਲ ਦੇਖਦੇ ਹਾਂ ਕਿਉਂਕਿ ਐਸੀ ਇੱਕ ਗੇਮ ਹੈ ਸਾਡੀ ਖਾਸ ਕਰਕੇ ਇੰਡੀਅਨ ਵਾਸਤੇ।
No, it's been brilliant. I mean, what a lucky time for us current players to be able to play all around the world and in some of these new countries with these new competitions going on. So as much as it's been busy, it's been great. We're very lucky to be playing in this era, that's for sure. One pair of pads, like, <laughs> yeah, that's it. One pair of pads, similar helmets. Yeah, no, it's worked out well. I mean, <clears throat> it is difficult, I think. We saw obviously quite a few balls stayed low. We were probably more fortunate when we were bowling that those low balls were on the wickets. Yeah, but I mean, there's still at the same time, there's been some reasonable scores on this pitch as well, or on the wickets here. So yeah, it is difficult. The fact that the breeze is quite strong to one end clears up the plans in your own heads as batters and as captains. You got to be defensive one end and probably attack more the other end. So, but I mean, yeah, I think we got on the fortunate side of a few things today.
ਇਸ ਵਕਤ ਅਸੀਂ brampton ਵਿਖੇ ਮੌਜੂਦ ਹਾਂ, ਜਿੱਥੇ CAA centre ਦੀਆਂ ਗਰਾਊਂਡਾਂ ਦੇ ਵਿੱਚ ਹਾਂ, ਜਿੱਥੇ G20 Canada cup ਹੋ ਰਿਹਾ ਜੀ। ਇਹਦੇ ਵਿੱਚ ਟੋਟਲ 21 ਮੈਚ ਨੇ ਔਰ 6 ਟੀਮਾਂ ਭਾਗ ਲੈ ਰਹੀਆਂ ਨੇ ਔਰ ਟੋਟਲ 7 ਮੈਚ ਹੁਣ ਤੱਕ ਹੋ ਚੁੱਕੇ ਆ, ਜਿਹਦੇ ਵਿੱਚ ਹਰ ਟੀਮ ਨੇ ਇੱਕ ਇੱਕ ਦੋ ਦੋ ਮੈਚ ਜਿਹੜੇ ਤਕਰੀਬਨ ਤਕਰੀਬਨ ਜਿੱਤੇ ਆ ਔਰ ਟਾਈ ਹੀ ਰਿਹਾ। ਔਰ ਅੱਜ ਦੀ ਜੇ ਗੱਲ ਕੀਤੀ ਜਾਵੇ, ਹੁਣੇ ਥੋੜੀ ਦੇਰ ਪਹਿਲਾਂ ਆਸਟ੍ਰੇਲੀਅਨ ਖਿਡਾਰੀ ਜਿਹੜੇ ਮਾਰਕ ਪੀਟਰ ਸਟੋਨ, ਉਹਨਾਂ ਕੰਨੀਓਂ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਦੱਸਿਆ ਗਿਆ ਕਿਸ ਤਰ੍ਹਾਂ ਦਾ ਇੱਥੇ ਜਿਹੜਾ ਉਹਨਾਂ ਦਾ ਅਨੁਭਵ ਰਿਹਾ ਔਰ ਕਿਸ ਤਰ੍ਹਾਂ ਉਹਨਾਂ ਨੇ ਜੇ ਪਿੱਚ ਬਾਰੇ ਆਪਾਂ ਗੱਲ ਕੀਤੀ ਜਾਵੇ ਜਾਂ ਖਿਡਾਰੀਆਂ ਬਾਰੇ, ਉਹਨਾਂ ਨੇ ਬੜੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਔਰ ਉਹਨਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਅਸੀਂ ਜਿਹੜੇ ਮੈਚ ਵਿਨ ਕਰ ਰਹੇ ਹਾਂ ਔਰ ਅੱਗੇ ਦੀ ਜਿਹੜੀ ਰਣਨੀਤੀ ਉਹ ਕੀ ਰਹੇਗੀ। ਸੋ ਇਹਦੇ ਵਿੱਚ ਉਹਨਾਂ ਨੇ ਇਹ ਵੀ ਦੱਸਿਆ ਵੀ ਜਿਹੜੇ ਇਹ ਮੈਚ ਹੋ ਰਹੇ ਨੇ ਔਰ ਉਹਨਾਂ ਨੂੰ ਇਹ ਵੀ ਪੁੱਛਿਆ ਗਿਆ ਵੀ ਜਿਹੜੀ ਤੁਹਾਨੂੰ ਇੱਥੋਂ ਦੀ ਪਿੱਚ ਹੈ ਜਾਂ ਹੋਰ ਪਿੱਚਾਂ ਦੇ ਵਿੱਚ ਕੀ ਫਰਕ ਲੱਗਿਆ ਔਰ ਤੁਹਾਡੇ ਲਈ ਹਮੇਸ਼ਾ ਹੀ ਲੱਕੀ ਰਿਹਾ, ਜੇ ਆਪਾਂ ਕੈਨੇਡਾ ਦੀ ਗੱਲ ਕੀਤੀ ਜਾਵੇ, ਤੇ ਉਹਨਾਂ ਨੇ ਵੀ ਬੜਾ ਖੁਸ਼ ਹੋ ਕੇ ਇਹਦੇ ਜਿਹੜੇ ਆਨਸਰ ਕੀਤੇ ਆ। ਔਰ ਨਾਲ ਹੀ ਜੇ ਗੱਲ ਕੀਤੀ ਜਾਵੇ ਵੀ ਇੱਥੇ ਜਿਹੜਾ ਕ੍ਰਿਕਟ ਦਾ ਜਨੂਨ ਹੁੰਦਾ, ਆਪਾਂ ਇੰਡੀਆ ਦੇ ਵਿੱਚ ਤਾਂ ਦੇਖਦੇ ਹੀ ਬਣਦਾ, ਪਰ ਇੱਥੇ ਕੈਨੇਡਾ ਦੇ ਵਿੱਚ ਵੀ ਦੇਖਦੇ ਬਣਦਾ। ਔਰ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਇੱਥੋਂ ਦੇ ਉਹਨਾਂ ਦੇ ਦਰਸ਼ਕ ਨੇ, ਜਿਹੜੇ ਕ੍ਰਿਕਟ ਨੂੰ ਦੇਖਣ ਵਾਲੇ, ਉਹ ਵੀ ਬੜੇ ਪੱਬਾਂ ਭਾਰ ਨੇ ਔਰ ਉਹ ਹਰ ਸਾਲ ਵੇਟ ਕਰਦੇ ਰਹਿੰਦੇ ਵੀ ਕਦੋਂ G20 ਜਿਹੜਾ ਇੱਥੇ ਟੂਰਨਾਮੈਂਟ ਹੋਵੇ ਤਾਂ ਕਿ ਉਹ ਵੀ ਉੱਥੇ ਵਿੱਚ ਹੁਮ ਹੁਮਾ ਕੇ ਹਿੱਸਾ ਲੈ ਸਕਣ, ਕਿਉਂਕਿ ਕ੍ਰਿਕਟ ਜਿਹੜੀ ਹਰ ਇੱਕ ਜਿਹੜੀ ਮਤਲਬ ਇੰਡੀਅਨ ਦੀ ਖਾਸ ਕਰਕੇ ਜੇ ਆਪਾਂ ਕਹੀਏ, ਵੈਸੇ ਤਾਂ ਵਰਲਡ ਦੇ ਵਿੱਚ ਫੇਮਸ ਜਿਹੜੀ ਇਹ ਗੇਮ ਹੈ ਔਰ ਪਰ ਸਪੈਸ਼ਲੀ ਫੋਰ ਜੇ ਆਪਾਂ ਏਸ਼ੀਅਨ ਕਮਿਊਨਿਟੀ ਦੀ ਗੱਲ ਕੀਤੀ ਜਾਵੇ, ਬਹੁਤ ਹੀ ਜ਼ਿਆਦਾ ਪਿਆਰ ਕਰਦੇ ਆ ਕ੍ਰਿਕਟ ਲਈ। ਸੋ ਫਿਲਹਾਲ ਦੇ ਲਈ ਇੰਨਾ ਹੀ, ਅਗਲੀ ਅਪਡੇਟ ਲਈ ਛੇਤੀ ਹੀ ਤੁਹਾਡੇ ਰੂਬਰੂ ਹੋਵਾਂਗੇ। ਸੋ ਕੈਮਰਾਮੈਨ ਸਿਮਰ ਦੇ ਨਾਲ ਭੁਪਿੰਦਰ ਗਰੇਵਾਲ, Dailypost Punjabi, Brampton, Canada.